ਤੁਸੀਂ ਦੇਖ ਸਕਦੇ ਹੋ ਕਿ ਦਿੱਲੀ ਜਿਹੜੀ ਹੈ ਉਹ ਦਰਿਆਏ ਕੰਢੇ ਵਸਦੀ ਨਜ਼ਰ ਆ ਰਹੀ ਹੈ, ਕਿਉਂਕਿ ਸੜਕਾਂ ਦੇ ਉੱਤੇ ਪਾਣੀ ਇਸ ਕਦਰ ਜਿਹੜਾ ਹੈ ਇਕੱਠਾ ਹੋ ਗਿਆ ਦਿੱਲੀ ਦੇ ਵਿੱਚ, ਜਿਸ ਤਰੀਕੇ ਨਾਲ ਗੱਡੀਆਂ ਜਿਹੜੀਆਂ ਨੇ ਤੈਰਦੀਆਂ ਹੋਈਆਂ, ਰਿੰਗਦੀਆਂ ਹੋਈਆਂ ਨਜ਼ਰ ਆਈਆਂ। 8-8, 9-9 ਘੰਟੇ ਦਾ ਜਿਹੜਾ ਹੈ ਲੰਬਾ ਜਾਮ ਵੀ ਦਿੱਲੀ ਦੇ ਵਿੱਚ ਦਿਖਾਈ ਦਿੱਤਾ ਔਰ ਸੜਕਾਂ ਦੇ ਉੱਤੇ ਲੋਕ ਜਿਹੜੇ ਆ ਕਮਰ ਕਮਰ ਘੁੱਟਨੇ ਤੱਕ ਪਾਣੀ ਦੇ ਵਿੱਚ ਚੱਲਣ ਤੋਂ ਜਿਹੜਾ ਮਜਬੂਰ ਹੋ ਗਏ ਔਰ ਟੂ ਵੀਲਰ ਜਿਹੜੇ ਆ ਉਹ ਪਾਣੀ ਦੇ ਵਿੱਚ ਇਸ ਤਰ੍ਹਾਂ ਰੁੜਦੇ ਹੋਏ ਨਜ਼ਰ ਆ ਰਹੇ ਸੀ ਕਿ ਸ਼ਾਇਦ ਇਹ ਕੋਈ ਕਾਗਜ਼ ਦੇ ਟੁਕੜੇ ਹੁੰਦੇ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the unmute। ਮੈਂ ਸਕਰੀਨ ਦੇ ਉੱਤੇ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗਾ। ਤੁਸੀਂ ਦੇਖ ਸਕਦੇ ਹੋ ਕਿ ਦਿੱਲੀ ਜਿਹੜੀ ਹੈ ਉਹ ਦਰਿਆਏ ਕੰਢੇ ਵਸਦੀ ਨਜ਼ਰ ਆ ਰਹੀ ਹੈ, ਕਿਉਂਕਿ ਸੜਕਾਂ ਦੇ ਉੱਤੇ ਪਾਣੀ ਇਸ ਕਦਰ ਜਿਹੜਾ ਹੈ ਇਕੱਠਾ ਹੋ ਗਿਆ ਦਿੱਲੀ ਦੇ ਵਿੱਚ, ਜਿਸ ਤਰੀਕੇ ਨਾਲ ਗੱਡੀਆਂ ਜਿਹੜੀਆਂ ਨੇ ਤੈਰਦੀਆਂ ਹੋਈਆਂ, ਰਿੰਗਦੀਆਂ ਹੋਈਆਂ ਨਜ਼ਰ ਆਈਆਂ। 8-8, 9-9 ਘੰਟੇ ਦਾ ਜਿਹੜਾ ਹੈ ਲੰਬਾ ਜਾਮ ਵੀ ਦਿੱਲੀ ਦੇ ਵਿੱਚ ਦਿਖਾਈ ਦਿੱਤਾ ਮੀਂਹ ਤੋਂ ਬਾਅਦ। ਗੱਲ ਕਰੀਏ ਬੀਤੀ ਸ਼ਾਮ ਦੀ, ਦਿੱਲੀ ਦੇ ਵਿੱਚ ਜਦੋਂ ਕੱਲ ਸ਼ਾਮ 7 ਵਜੇ ਤੋਂ ਪਹਿਲਾਂ ਉਮਸ ਭਰੀ ਗਰਮੀ ਪੈ ਰਹੀ ਸੀ ਕਾਫੀ ਦਿਨਾਂ ਤੋਂ, ਤੇ ਮੌਸਮ ਵਿਭਾਗ ਨੇ ਜੋ ਹੈ ਔਰੰਜ ਅਲਰਟ ਪਹਿਲਾਂ ਜਾਰੀ ਕੀਤਾ ਸੀ ਕਿ ਦਿੱਲੀ ਦੇ ਲੋਕਾਂ ਨੂੰ ਜਿਹੜੀ ਹੈ ਰਾਹਤ ਮਿਲਣ ਵਾਲੀ ਹੈ ਔਰ ਰਾਹਤ ਤੇ ਮਿਲੀ, ਲੇਕਿਨ ਰਾਹਤ ਦੇ ਨਾਲ ਜਿਹੜੀ ਆਫਤ ਬਣ ਕੇ ਬਾਰਿਸ਼ ਆਈ ਹੈ ਉਹਨਾਂ ਨੂੰ ਵੀ ਲੋਕਾਂ ਦਾ ਬਹੁਤ ਬੁਰੇ ਤਰੀਕੇ ਨਾਲ ਸਾਹਮਣਾ ਜਿਹੜਾ ਕਰਨਾ ਪਿਆ। ਦਿੱਲੀ ਦੇ ਲੋਕਾਂ ਨੂੰ ਉਮਸ ਭਰੀ ਗਰਮੀ ਤੋਂ ਜਿੱਥੋਂ ਰਾਹਤ ਮਿਲੀ ਸੀ, ਤੇ ਲੇਕਿਨ 15-20 ਮਿੰਟ ਬਾਅਦ ਲਗਭਗ 7:30 ਦੇ ਕਰੀਬ ਜਦੋਂ ਹੈ ਸ਼ਾਮ ਦੇ ਬੀਤੇ ਦਿਨ ਹੋਏ, ਤਾਂ 20-25 ਮਿੰਟ ਦੇ ਵਿੱਚ ਤਸਵੀਰਾਂ ਜਿਹੜੀਆਂ ਨੇ ਖੁਸ਼ਨੁਮਾ ਮਾਹੌਲ ਤੋਂ ਭਿਆਨਕ ਤਸਵੀਰਾਂ ਜਿਹੜੀਆਂ ਦਿੱਲੀ ਦੀਆਂ ਬਣ ਗਈਆਂ। ਸੜਕਾਂ ਦੇ ਵਿੱਚ ਲੰਬੇ ਲੰਬੇ ਟੋਏ ਹੋ ਗਏ, ਸੜਕਾਂ ਦੇ ਉੱਤੇ ਕਿਸ਼ਤੀਆਂ ਚੱਲਣ ਲੱਗ ਗਈਆਂ, ਸੜਕਾਂ ਦੇ ਉੱਤੇ ਚਾਰ ਪਹੀਆ ਵਾਹਨ ਤੈਰਨ ਲੱਗ ਗਏ ਔਰ ਸੜਕਾਂ ਦੇ ਉੱਤੇ ਲੋਕ ਜਿਹੜੇ ਆ ਕਮਰ ਕਮਰ ਘੁੱਟਨੇ ਤੱਕ ਪਾਣੀ ਦੇ ਵਿੱਚ ਚੱਲਣ ਤੋਂ ਜਿਹੜਾ ਮਜਬੂਰ ਹੋ ਗਏ ਔਰ ਟੂ ਵੀਲਰ ਜਿਹੜੇ ਆ ਉਹ ਪਾਣੀ ਦੇ ਵਿੱਚ ਇਸ ਤਰ੍ਹਾਂ ਰੁੜਦੇ ਹੋਏ ਨਜ਼ਰ ਆ ਰਹੇ ਸੀ ਕਿ ਸ਼ਾਇਦ ਇਹ ਕੋਈ ਕਾਗਜ਼ ਦੇ ਟੁਕੜੇ ਹੁੰਦੇ ਨੇ। ਔਰ ਜਿਸ ਗੱਲ ਕੀਤੀ ਜਾਵੇ ਦੂਸਰੇ ਪਾਸੇ ਦਿੱਲੀ ਦੇ ਕੁਝ ਇਲਾਕਿਆਂ ਦੇ ਵਿੱਚ ਦਰਦਨਾਕ ਤਸਵੀਰਾਂ ਵੀ ਜਿਹੜੀਆਂ ਔਰ ਖਬਰਾਂ ਵੀ ਸਾਹਮਣੇ ਆਈਆਂ ਕਿ ਦਿੱਲੀ ਦੇ ਸਬਜ਼ੀ ਮੰਡੀ ਇਲਾਕੇ ਦੇ ਵਿੱਚ ਜਿਹੜਾ ਹੈ ਇੱਕ ਪੁਰਾਣਾ ਘਰ ਤੇਜ਼ ਬਾਰਿਸ਼ ਦੇ ਨਾਲ ਗਿਰ ਜਾਂਦਾ, ਜਿਸ ਦੇ ਵਿੱਚ ਇੱਕ ਪੁਰਸ਼ ਤੇ ਮਹਿਲਾ ਜਿਹੜੇ ਨੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ। ਐਨਡੀਆਰਐਫ ਦੇ 4 ਘੰਟੇ ਦੇ ਲੰਬੇ ਆਪਰੇਸ਼ਨ ਤੋਂ ਬਾਅਦ ਜਿਹੜਾ ਹੈ ਉਹਨਾਂ ਨੂੰ ਹਿੰਦੂ ਰਾਓ ਹਸਪੀਟਲ ਦੇ ਵਿੱਚ ਭੇਜਿਆ ਜਾਂਦਾ। ਔਰ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਇੱਕ ਹੋਰ ਦੁਖਦਾਈ ਘਟਨਾ ਦਿੱਲੀ ਦੇ ਵਿੱਚ ਸਾਹਮਣੇ ਆਈ ਕਿ ਦਿੱਲੀ ਦੇ ਮੌਜਪੁਰ ਇਲਾਕੇ ਦੇ ਵਿੱਚ ਖੇੜਾ ਕਲੋਨੀ ਦੇ ਵਿੱਚ ਐਮਸੀਡੀ ਦਾ ਨਾਲਾ ਨਿਰਮਾਣ ਅਧੀਨ ਸੀਗਾ, ਉਹ ਨਾਲੇ ਦਾ ਗੰਦਾ ਪਾਣੀ ਜਿਹੜਾ ਉਹ ਓਵਰਫਲੋ ਹੋ ਗਿਆ ਤੇ ਹਫ਼ਤਾਵਾਰੀ ਬਾਜ਼ਾਰ ਜਿਹੜਾ ਦਿੱਲੀ ਦੇ ਵਿੱਚ ਲੱਗਦੇ ਨੇ ਸੋਮਵਾਰ ਤੋਂ ਐਤਵਾਰ ਤੱਕ, ਉਹ ਹਫ਼ਤਾਵਾਰੀ ਬਾਜ਼ਾਰ ਦੇ ਵਿੱਚ ਇੱਕ 25 ਸਾਲ ਦੀ ਮਾਂ ਤੇ ਉਸ ਦਾ 8 ਸਾਲ ਦਾ ਪੁੱਤਰ ਜਿਹੜਾ ਹੈ, 7 ਸਾਲ ਦਾ ਪੁੱਤਰ ਜਿਹੜਾ ਹੈ, ਉਹ ਬਾਜ਼ਾਰ ਦੇ ਵਿੱਚ ਖਰੀਦਦਾਰੀ ਕਰਨ ਜਾਂਦੇ ਨੇ, ਲੇਕਿਨ ਉਹਨਾਂ ਨੂੰ ਨਹੀਂ ਪਤਾ ਸੀ ਕਿ ਬਾਰਿਸ਼ ਜਿਹੜੀ ਆ ਉਹਨਾਂ ਦੇ ਲਈ ਆਫਤ ਬਣ ਜਾਏਗੀ, ਕਿਉਂਕਿ ਨਿਰਮਾਣ ਅਧੀਨ ਜਿਹੜਾ ਨਾਲਾ ਸੀ ਉਹਦੇ ਵਿੱਚ ਓਵਰਫਲੋ ਹੋਣ ਕਾਰਨ ਦੋਨੋਂ ਮਾਂ ਪੁੱਤ ਜਿਹੜੇ ਆ ਉਸ ਨਾਲੇ ਦੇ ਵਿੱਚ ਰੁੜ ਕੇ ਫਸ ਗਏ ਤੇ ਜਿਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ। ਉਹਨਾਂ ਦੀ ਬੋਡੀਜ਼ ਨੂੰ ਜਿਹੜਾ ਹੈ, ਡੈੱਡ ਬੋਡੀਜ਼ ਨੂੰ ਜਿਹੜਾ ਹੈ ਕ੍ਰੇਨ ਅਤੇ ਗੋਤਾਖੋਰਾਂ ਦੀ ਸਹਾਇਤਾ ਦੇ ਨਾਲ ਕੱਢਿਆ ਗਿਆ। ਕਾਫੀ ਜਗ੍ਹਾ ਜੇ ਮੈਂ ਦਿੱਲੀ ਦੀ ਗੱਲ ਕਰਾਂ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਦਿੱਲੀ ਜਿਹੜੀ ਆ, ਦੇਸ਼ ਦਾ ਦਿਲ ਕਹੀ ਜਾਣ ਵਾਲੀ ਦਿੱਲੀ, ਨਰਮ ਦਿਲ ਵਾਲੀ ਦਿੱਲੀ, ਅੱਜ ਦਰਿਆਈ ਦਿੱਲੀ ਨਜ਼ਰ ਆ ਰਹੀ ਹੈ ਤੁਹਾਨੂੰ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਹਾਲਾਂਕਿ ਇਸ ਵਕਤ ਬਾਰਿਸ਼ ਦਿੱਲੀ ਦੇ ਵਿੱਚ ਨਹੀਂ ਹੋ ਰਹੀ ਹੈ, ਲੇਕਿਨ ਰੈੱਡ ਅਲਰਟ ਕਿਤੇ ਨਾ ਕਿਤੇ ਮੌਸਮ ਵਿਭਾਗ ਵੱਲੋਂ ਜਿਹੜਾ ਹੈ ਉਹ ਲਗਾਤਾਰ ਜਾਰੀ ਹੈ ਕਿ ਹਰ ਘੰਟੇ ਦੇ ਵਿੱਚ ਜਿਹੜਾ ਹੈ ਦਿੱਲੀ ਦੇ ਵਿੱਚ 3 ਤੋਂ 4 ਸੈਂਟੀਮੀਟਰ ਮਿਲੀਮੀਟਰ ਬਾਰਿਸ਼ ਜਿਹੜੀ ਹੈ ਉਹ ਜ਼ਰੂਰ ਹੋਏਗੀ। ਤੇ ਉਸ ਤੋਂ ਬਾਅਦ ਹੁਣ MCD ਅਤੇ ਹੋਰ ਪ੍ਰਸ਼ਾਸਨ ਜਿਹੜੇ ਅਧਿਕਾਰੀ ਨੇ ਉਹ ਪੁਖਤਾ ਇੰਤਜ਼ਾਮ ਕਰਦੇ ਹੋਏ ਨਜ਼ਰ ਆ ਰਹੇ ਨੇ, ਲੇਕਿਨ ਕਿਤੇ ਨਾ ਕਿਤੇ ਸਰਕਾਰਾਂ ਦੇ ਦਾਅਵੇ ਜਿਹੜੇ ਨੇ ਉਹ ਪੋਲ ਦੇ ਰਾਹੀਂ ਖੁੱਲਦੇ ਹੋਏ ਹਮੇਸ਼ਾ ਬਾਰਿਸ਼ਾਂ ਦੇ ਦੌਰਾਨ ਨਜ਼ਰ ਆਉਂਦੇ ਨੇ। ਜੇਕਰ ਅਸੀਂ ਗੱਲ ਕਰੀਏ ਤਾਂ ਕੁਝ ਦਿਨ ਪਹਿਲਾਂ ਅਸੀਂ ਦਰਦਨਾਕ ਹਾਦਸੇ ਨੂੰ ਦੇਖਿਆ ਦਿੱਲੀ ਦੇ ਵਿੱਚ ਕਿ ਰਾਓਜ਼ IAS institute ਜਿੱਥੇ ਰਜਿੰਦਰ ਨਗਰ ਦੇ ਵਿੱਚ ਪਾਣੀ ਭਰ ਗਿਆ ਸੀ ਤੇ ਉਸੇ ਹੀ ਜਗ੍ਹਾ ਤੇ ਇੱਕ ਵਾਰ ਫਿਰ ਤੋਂ ਜਿਹੜਾ ਪਾਣੀ ਭਰਿਆ ਸੀ। ਕੁਝ ਦਿਨ ਪਹਿਲਾਂ ਉਹ ਵੀ ਤਸਵੀਰਾਂ ਸਾਂਝੀਆਂ ਕੀਤੀਆਂ ਸੀ ਕਿ ਉੱਥੇ ਡਰੇਨਿੰਗ ਦਾ ਕੰਮ ਜਿਹੜਾ ਸ਼ੁਰੂ ਕੀਤਾ, ਲੇਕਿਨ ਡਰੇਨਿੰਗ ਦਾ ਕੰਮ ਸ਼ੁਰੂ ਹੋਣ ਦੇ ਬਾਵਜੂਦ ਵੀ ਜਿਹੜਾ ਹੈ ਉੱਥੇ ਕੱਲ ਘੁੱਟਨਿਆਂ ਤੱਕ ਪਾਣੀ ਜਿਹੜਾ ਹੈ ਮੌਜੂਦ ਸੀਗਾ ਔਰ ਜਿਹੜੇ ਬੱਚੇ ਉੱਥੇ ਪ੍ਰੋਟੈਸਟ ਕਰ ਰਹੇ ਸੀ ਉਹ ਪਾਣੀ ਦੇ ਵਿੱਚ ਹੀ, ਡੂੰਘੇ ਪਾਣੀ ਦੇ ਵਿੱਚ ਬੈਠ ਕੇ ਹੀ ਜਿਹੜਾ ਹੈ ਆਪਣਾ ਰੋਸ ਪ੍ਰਦਰਸ਼ਨ ਸਰਕਾਰ ਦੇ ਖਿਲਾਫ ਕਰਦੇ ਹੋਏ ਨਜ਼ਰ ਆ ਰਹੇ ਸੀ। ਤਾਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਕਰੀਨ ਤੇ ਨੇ, ਜਿੱਥੇ ਉਮਸ ਭਰੀ ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲੀ ਸੀ। ਸ਼ਾਮ ਕਰੀਬ 6:45 ਵਜੇ ਦੇ ਕਰੀਬ ਜਦੋਂ ਬਾਰਿਸ਼ ਸ਼ੁਰੂ ਹੁੰਦੀ ਹੈ ਤਾਂ ਲੋਕਾਂ ਨੂੰ ਰਾਹਤ ਭਰਿਆ ਸਾਹ ਲੈਂਦੇ ਨੇ ਕਿ ਗਰਮੀ ਤੋਂ ਸ਼ਾਇਦ ਰਾਹਤ ਮਿਲੇਗੀ, ਲੇਕਿਨ 15-20 ਮਿੰਟ ਬਾਅਦ ਤਸਵੀਰਾਂ ਤੁਹਾਡੇ ਸਕਰੀਨ ਤੇ ਨੇ ਕਿ ਦਿੱਲੀ ਦੇ ਹਾਲਾਤ ਅਜਿਹੇ ਹੋ ਜਾਂਦੇ ਨੇ ਕਿ ਲੋਕ ਅਸਮਾਨ ਵੱਲ ਦੇਖ ਕੇ ਬਸ ਇੱਕੋ ਹੀ ਫਰਿਆਦ ਕਰਦੇ ਨੇ ਕਿ ਬਸ ਰੱਬਾ ਬਸ। ਕਿੱਥੇ ਲੋਕੀ ਮੀਂਹ ਦੀ ਮੰਗ ਕਰਦੇ ਨੇ ਕਿ ਰੱਬਾ ਮੀਂਹ ਪਾ ਦੇ, ਗਰਮੀ ਤੋਂ ਰਾਹਤ ਮਿਲੇ, ਲੇਕਿਨ ਕੱਲ ਦਿੱਲੀ ਦੇ ਲੋਕ ਜਿਹੜੇ ਆ ਕੰਨਾਂ ਨੂੰ ਹੱਥ ਲਾ ਕੇ ਰੱਬ ਨੂੰ ਤੋਬਾ ਕਰਦੇ ਹੋਏ ਨਜ਼ਰ ਆਏ, ਕਿਉਂਕਿ ਟੂ ਵੀਲਰਾਂ ਦੀ ਜੇਕਰ ਗੱਲ ਕਰੀਏ ਤਾਂ ਇਸ ਤਰੀਕੇ ਨਾਲ ਪਾਣੀ ਦੇ ਵਿੱਚ ਤੈਰਦੇ ਹੋਏ ਨਜ਼ਰ ਆ ਰਹੇ ਸੀ, ਸ਼ਾਇਦ ਕਿਸੇ ਕਾਗਜ਼ ਦੇ ਟੁਕੜੇ ਹੁੰਦੇ ਨੇ, ਔਰ ਚਾਰ ਪਹੀਆ ਵਾਹਨ ਵੀ ਜਿਹੜੇ ਨੇ ਇਸ ਤਰੀਕੇ ਨਾਲ ਲਹਿਰਾਉਂਦੇ ਹੋਏ ਨਜ਼ਰ ਆ ਰਹੇ ਸੀ। ਔਰ ਦੂਸਰੇ ਪਾਸੇ ਦਿੱਲੀ, ਗੁਰੂਗ੍ਰਾਮ, ਦਿੱਲੀ NCR, Gurgaon ਦੀ ਗੱਲ ਕਰੀਏ ਤਾਂ 9-9 ਘੰਟੇ, 8-8 ਘੰਟੇ ਦਾ ਜਾਮ ਜਿਹੜਾ ਲੱਗਿਆ ਔਰ ਲక్ష్ਮੀ ਨਗਰ ਦਾ ਰਸਤਾ ਤੱਕ ਜਿਹੜਾ ਹੈ ਬੰਦ ਕਰ ਦਿੱਤਾ ਗਿਆ ਔਰ ਕਾਫੀ ਦਰਦਨਾਕ ਹਾਦਸੇ ਵੀ ਜਿਹੜੇ ਸਾਹਮਣੇ ਆਏ। ਜਿਸ ਤਰੀਕੇ ਨਾਲ ਮੈਂ ਤੁਹਾਨੂੰ ਮੌਜਪੁਰ ਦੀ ਗੱਲ ਦੱਸੀ, ਉੱਥੇ ਹੀ ਦਿੱਲੀ ਦੇ ਸਬਜ਼ੀ ਮੰਡੀ ਇਲਾਕੇ ਦੇ ਵਿੱਚ ਇੱਕ ਪੁਰਾਣਾ ਘਰ ਜਿਹੜਾ ਹੈ ਗਿਰ ਗਿਆ। ਉੱਥੇ ਵੀ ਦੋ ਲੋਕ ਜਿਹੜੇ ਜ਼ਖਮੀ ਹੋ ਗਏ ਸੀ, ਇੱਕ ਔਰਤ ਤੇ ਇੱਕ ਪੁਰਸ਼ ਜਿਹੜਾ ਹੈ ਉਹ ਜ਼ਖਮੀ ਹੋ ਗਿਆ, ਜਿਸ ਨੂੰ ਹਿੰਦੂ ਰਾਓ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ। NDRF ਦੀ ਟੀਮ ਅਤੇ ਜੋ ਅੱਗ ਬੁਝਾਊ ਕੇਂਦਰ ਨੇ ਉਹ ਉੱਥੇ ਪਹੁੰਚ ਕੇ ਜਿਹੜਾ ਉਹਨਾਂ ਨੇ ਉਹਨਾਂ ਲੋਕਾਂ ਨੂੰ ਬਾਹਰ ਕੱਢਿਆ। ਮਿੱਟੀ ਦੇ ਵਿੱਚ ਧੱਸ ਗਏ ਸਨ ਦੋ ਲੋਕ ਜਿਹੜੇ ਨੇ, ਉਹਨਾਂ ਨੂੰ ਬਾਹਰ ਕੱਢਿਆ ਗਿਆ। ਤੇ ਮੰਜ਼ਰ ਦਿੱਲੀ ਦਾ ਤੁਸੀਂ ਲਗਾਤਾਰ ਤਸਵੀਰਾਂ ਤੇ ਦੇਖ ਰਹੇ ਹੋ ਕਿ ਅਜਿਹਾ ਬਣਿਆ ਹੋਇਆ ਸੀਗਾ ਕਿ ਜਿਸ ਤਰੀਕੇ ਨਾਲ ਸ਼ਾਇਦ ਦਿੱਲੀ ਜਿਹੜੀ ਹੈ ਉਹ ਦਰਿਆ ਬਣ ਗਈ ਹੈ, ਦਰਿਆਈ ਦਿੱਲੀ ਜਿਹੜੀ ਆ ਉਹ ਨਜ਼ਰ ਆ ਰਹੀ ਸੀਗੀ। ਹੁਣ ਲਗਾਤਾਰ ਮੌਸਮ ਵਿਭਾਗ ਵੱਲੋਂ ਜਿਹੜਾ ਹੈ ਰੈੱਡ ਅਲਰਟ ਹਲੇ ਵੀ ਬਾਰਿਸ਼ ਦਾ ਜਾਰੀ ਹੈ। ਆਉਣ ਵਾਲੇ 2 ਦਿਨ ਹੋਰ ਜਿਹੜੇ ਨੇ ਸ਼ਾਇਦ ਦਿੱਲੀ ਦੇ ਲਈ ਮੁਸੀਬਤਾਂ ਲਿਆ ਸਕਦੇ ਨੇ। ਜੇਕਰ ਬਾਰਿਸ਼ ਪੈਂਦੀ ਹੈ ਤਾਂ ਦਿੱਲੀ ਦੇ ਵਿੱਚ ਮੁਸੀਬਤਾਂ ਜਿਹੜੀਆਂ ਨੇ ਉਹ ਹੋਰ ਆ ਸਕਦੀਆਂ ਨੇ। ਤੁਸੀਂ ਲਗਾਤਾਰ the unmute ਦੇ ਨਾਲ ਜੁੜੇ ਰਹੋ, ਅਸੀਂ ਪਲ ਪਲ ਦੀ ਅਪਡੇਟ ਜਿਹੜੀ ਆ ਲਗਾਤਾਰ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਕੈਮਰਾ ਪਰਸਨ ਰਵਿੰਦਰ ਸਿੰਘ ਦੇ ਨਾਲ ਦਵਿੰਦਰ ਸਿੰਘ the unmute, Delhi.